ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆਪਾਂ ਤੁਹਾਨੂੰ ਫਿਰ ਦੱਸਣ ਜਾ ਰਹੇ ਹਾਂ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੋਟਾਂ ਦਾ ਬਹੁਤ ਜ਼ੋਰ ਪੈ ਰਿਹਾ ਤੇ ਬਾਈ ਅੱਜ ਕਹਿਣ ਦਾ ਮਤਲਬ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੇ ਵੋਟਾਂ ਸਾਰੇ ਪਾਸੇ ਪੈ ਰਹੀਆਂ। ਤੇ ਆਪਾਂ ਹੁਣ ਤੁਹਾਨੂੰ ਜੋ ਅਸੀਂ ਲਾਈਵ ਤਸਵੀਰਾਂ ਦੇਖੀਆਂ, ਇਹ ਡੇਰਾ ਬਾਬਾ ਨਾਨਕ, ਉੱਥੋਂ ਬਈ ਆਹਮਣੇ ਸਾਹਮਣੇ ਦੋਨੇ ਪਾਰਟੀਆਂ, ਆਮ ਆਦਮੀ ਪਾਰਟੀ ਤੇ ਉਧਰੋਂ ਜੋ ਕਾਂਗਰਸੀ ਪਾਰਟੀ ਆ। ਤੇ ਬਈ ਜੋ ਆਪਾਂ ਕਹਿ ਦਈਏ ਜੋ ਆਮ ਆਦਮੀ ਪਾਰਟੀ ਦੇ ਬੰਦੇ ਆ, ਸ਼ਰੇਆਮ ਉਹ ਧੱਕਾ ਕਰਦੇ ਨਜ਼ਰ ਆ ਰਹੇ ਆ, ਕਿਉਂਕਿ ਇੱਕ ਆਪਾਂ ਕਹਿ ਦਈਏ ਉਹਨਾਂ ਦਾ ਜੋ ਇੱਕ ਵਿਅਕਤੀ ਨੇ ਇਹਨਾਂ ਦੇ ਉੱਤੇ ਡਾਂਗ ਵੀ ਚਲਾਤੀ ਸੀਗੀ ਜੋ ਕਾਂਗਰਸੀ ਆ। ਬਹੁਤ ਮੁੱਦਾ ਭਖ ਰਿਹਾ, ਦੋਨੇ ਪਾਰਟੀਆਂ ਦਾ ਫੁੱਲ ਜ਼ੋਰ ਆ ਬਈ, ਕਿਉਂਕਿ ਵੋਟਾਂ ਤਾਂ ਅਲੱਗ ਗੱਲ ਆ, ਆਪ ਸਮੇਂ ਜੋ ਲੋਕ ਵਿੱਚ ਲੜ ਰਹੇ ਆ ਤਾਂ ਉਹ ਗਲਤ ਆ, ਕਿਉਂਕਿ ਵਿੱਚ ਮੈਂ ਕਹਿਣਾ ਜੇ ਆਪਣੇ ਆਰਮੀ ਯੋਧੇ ਜਵਾਨ ਨਾ ਹੋਣ ਤਾਂ ਵਿੱਚ ਪੰਜਾਬ ਪੁਲਿਸ ਨਾ ਹੋਵੇ ਤਾਂ ਇਹ ਦੋ ਮਿੰਟ ਦੇ ਵਿੱਚ ਇੱਕ ਦੂਜੇ ਦੇ ਸਿਰ ਪਾੜ ਦੇਣ। ਹੁਣ ਆਮਣਾ ਆਮਣਾ ਸਾਹਮਣਾ ਪੂਰਾ ਫੁੱਲ ਆ ਦੋਨੇ ਟੀਮਾਂ ਦਾ ਬਈ, ਆਪਾਂ ਕਹਿੰਦਾ ਮਤਲਬ ਦੋਨੇ ਪਾਰਟੀਆਂ ਦਾ, ਇੱਕ ਪਾਸੇ ਆਮ ਆਦਮੀ ਤੇ ਦੂਜੇ ਪਾਸੇ ਕਾਂਗਰਸੀ, ਇੱਕ ਪਾਸੇ ਜੋ ਗੁਰਦੀਪ ਸਿੰਘ ਰੰਧਾਵਾ ਤੇ ਇੱਕ ਪਾਸੇ ਸੁਖਵਿੰਦਰ ਸਿੰਘ ਰੰਧਾਵਾ ਜੋ ਉਹਨਾਂ, ਕਿਉਂਕਿ ਬਈ ਜੋ ਆਪਾਂ ਕਹਿ ਦਈਏ ਇਹਨਾਂ ਦੇ ਜੋ ਬਿਆਨ ਹੈਗੇ ਉਹ ਬਹੁਤ ਸਖਤ ਸੀਗੇ। ਉਹਨਾਂ ਨੇ ਜੋ ਪੱਤਰਕਾਰ ਨੇ ਕੀਤਾ, ਉਹਨਾਂ ਨੂੰ ਪੁੱਛ ਪੁੱਛ ਦੱਸ ਕੀਤੀ, ਕਹਿੰਦੇ ਵੀ ਹਾਂ ਸਾਡੇ ਤਾਂ ਵੀ ਜੋ ਕਹਿੰਦੇ ਇਹਨਾਂ ਨੇ ਹੁਣ ਦੱਸਿਆ ਸੁਖਵਿੰਦਰ ਸਿੰਘ ਰੰਧਾਵਾ ਨੇ ਵੀ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਬਈ ਗੁੰਡੇ ਵੀ ਨਜ਼ਰ ਆਏ ਆ, ਤੇ ਜੋ ਕਿ ਇਹ ਪੂਰਾ ਦੱਸਣ ਹੀ ਰਹਿ ਗਏ ਵੀ ਕਿੱਥੋਂ ਸੀ, ਕੌਣ ਸੀ। ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਗੱਡੀ ਦੀ ਚਾਬੀ ਵੀ ਨਹੀਂ ਦਿੱਤੀ ਉਹਨਾਂ ਨੇ, ਉਹ ਭੱਜ ਗਏ ਵੀ ਉਹ ਬੰਦੇ। ਕਿਉਂਕਿ ਜੋ ਪੱਤਰਕਾਰ ਨੇ ਜਦੋਂ ਉਧਰ ਨੂੰ ਕੈਮਰਾ ਲੈ ਕੇ ਗਏ ਤਾਂ ਉਹ ਬਈ ਤੁਸੀਂ ਵੀ ਸ਼ਾਇਦ ਵੀਡੀਓ ਦੇਖੀ ਹੋਊ ਭੱਜਦਿਆਂ ਦੀ, ਜੋ ਇਹਨਾਂ ਨੇ ਗੁੰਡੇ ਬੁਲਾਏ ਸੀਗੇ ਆਪਣੇ ਆਮ ਆਦਮੀ ਦੇ ਪਾਰਟੀ ਦੇ ਬੰਦਿਆਂ ਨੇ। ਸ਼ਰੇਆਮ ਧੱਕਾ ਹੋ ਰਿਹਾ ਬਈ, ਕਿਉਂਕਿ ਤੁਸੀਂ ਵੀ ਦੇਖ ਲਿਆ ਹੋਊ, ਸਰਚ ਕਰਕੇ ਦੇਖ ਲਓ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਲਾਈਵ। ਤੇ ਹੁਣ ਤਾਜ਼ਾ ਆਪਾਂ ਹੁਣੀ ਹੁਣ ਖਬਰ ਪਹਿਲਾਂ ਸੁਣੀ ਆ, ਫਿਰ ਤੁਹਾਡੇ ਤੱਕ ਆਪਾਂ ਉਹ ਚੀਜ਼ ਪਹੁੰਚਾਉਣੇ ਆ ਜੋ ਸੁਣੀ ਹੁੰਦੀ ਆ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਆਮ ਆਦਮੀ ਪਾਰਟੀ ਆ ਇਹਨਾਂ ਨੂੰ ਜ਼ਿਆਦਾ ਡਰ ਆ ਵੀ ਅਸੀਂ ਕਿਤੇ ਹਾਰ ਨਾ ਜਾਈਏ। ਇਹਦਾ ਕਰਕੇ ਪਹਿਲਾਂ ਸ਼ੁਰੂ ਤੋਂ ਵੀ ਧੱਕਾ ਹੀ ਕਰਦੇ ਆਏ ਆ। ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ ਇਹਨਾਂ ਨੇ। ਹੁਣ ਨਾਲੇ ਖੁਦ ਕੋਲੇ ਆਰਮੀ ਖੜੀ ਆ, ਪੁਲਿਸ ਖੜੀ ਆ, ਕਿਉਂਕਿ ਆਪਣੇ ਸੁਰੱਖਿਆ ਜੋ ਆਪਣੇ ਜਵਾਨ ਸੁਰੱਖਿਆ ਦੇ ਵਾਸਤੇ ਰੱਖੇ ਹੁੰਦੇ ਆ, ਤੇ ਬਈ ਉਹਨਾਂ ਦੇ ਸਾਹਮਣੇ ਆਹਮਣਾ ਸਾਹਮਣਾ ਹੋ ਕੇ ਵੀ ਫਿਰ ਵੀ ਲੜੀ ਜਾਂਦੇ ਆ, ਕਿਉਂਕਿ ਇੱਕ ਪਾਸੇ ਜੋ ਗੁਰਦੀਪ ਸਿੰਘ ਰੰਧਾਵਾ ਬੈਠੇ ਆ, ਇੱਕ ਪਾਸੇ ਸੁਖਵਿੰਦਰ ਸਿੰਘ ਰੰਧਾਵਾ ਜੋ ਕਾਂਗਰਸੀਆਂ ਦੇ ਪਾਰਟੀ ਪਾਰਟੀ ਦੇ ਮੈਂਬਰ ਆ। ਤੇ ਜੋ ਗੁਰਦੀਪ ਸਿੰਘ ਰੰਧਾਵਾ ਉਹਨਾਂ ਦੇ ਬਈ ਸਿੱਧੇ ਬਿਆਨ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਦੇ ਭੜਕਾਊ ਬਿਆਨ ਆਗੇ, ਕਿਉਂਕਿ ਸਾਹਮਣੇ ਪੱਤਰਕਾਰ ਵੀ ਪੁੱਛ ਰਹੇ ਸੀ ਉਹਨੂੰ, ਉਹ ਕਹਿੰਦੇ ਵੀ ਆਪਦੇ ਵਾਰੀ ਇਹ ਹੁਣ ਚੀਕਾਂ ਮਾਰ ਰਹੇ ਆ ਵੀ ਸਾਡੀ ਜੇ ਪਾਰਟੀ ਇਹਨਾਂ ਨੂੰ ਪਤਾ ਵੀ ਭਾਰੀ ਪੈ ਰਹੀ ਆ, ਕਿਉਂਕਿ ਉਹਨਾਂ ਦੇ ਬਈ ਲੋਕ ਆਹਮਣਾ ਸਾਹਮਣਾ, ਕਿਉਂਕਿ ਇਹ ਵੋਟਾਂ ਤਾਂ ਅਲੱਗ ਗੱਲ, ਜੋ ਉੱਥੇ ਲੋਕ ਲੜ ਰਹੇ ਆ ਆਪਸ ਦੇ ਵਿੱਚ, ਲੀਡਰਾਂ ਦਾ ਕੁਝ ਨਹੀਂ ਜਾਣਾ ਬਈ। ਤੇ ਆਪਸ ਵਿੱਚ ਆਪਾਂ ਕਹਿੰਦੇ ਸ਼ੁਰੂ ਤੋਂ ਜਿਵੇਂ ਆਪਣੇ ਗਰੀਬ ਭਾਈਚਾਰੇ ਆਪਸ ਵਿੱਚ ਲੜ ਕੇ, ਕਿਸਾਨ ਭਰਾ ਲਾ ਲਓ, ਮਜ਼ਦੂਰ ਲਾ ਲਓ, ਉੱਥੇ ਲੜਾ ਲੜਾਈ ਹੋ ਰਹੀ ਹੈ। ਤੁਸੀਂ ਵੀ ਸ਼ਾਇਦ ਵੀਡੀਓ ਦੇਖੀਆਂ ਹੋਣੀਆਂ ਵੀ ਆਪਸ ਦੇ ਵਿੱਚ ਨਾ ਲੜੋ, ਕਿਉਂਕਿ ਇਹਨਾਂ ਨੇ ਤਾਂ ਵੋਟਾਂ ਪਾ ਕੇ ਆਪਦੀ ਕੁਰਸੀ ਤੇ ਬਹਿ ਜਾਣਾ ਤੇ ਲੋਕਾਂ ਨੂੰ ਕੋਈ ਫਾਇਦਾ ਨਹੀਂ ਰਹਿਣਾ ਲੜਾਈ ਦੇ ਵਿੱਚ, ਕਿਉਂਕਿ ਆਪਸ ਦੇ ਵਿੱਚ ਸਾਹਮਣੇ ਸਾਹਮਣੇ ਜਿਵੇਂ ਆਰਮੀ ਖੜੀ ਆ, ਕੋਈ ਕਿਸੇ ਤੋਂ ਕੋਈ ਡਰ ਨਹੀਂ ਰਿਹਾ। ਇੱਕ ਵਿਅਕਤੀ ਨੇ ਆਪਾਂ ਕਹਿ ਦਈਏ ਜੋ ਇਹਨਾਂ ਦਾ ਆਮ ਆਦਮੀ ਦੇ ਪਾਰਟੀ ਦੇ ਬੰਦੇ ਨੇ ਤੇ ਕਾਂਗਰਸੀ ਦੇ ਉੱਤੇ ਡਾਂਗ ਚਲਾਤੀ ਸੀ। ਤੇ ਲਾਈਵ ਤਸਵੀਰਾਂ ਅਸੀਂ ਦੇਖੀਆਂ ਤੇ ਉਹ ਤੁਹਾਨੂੰ ਦੱਸ ਰਹੇ ਆ, ਜੋ ਆਪਾਂ ਦੇਖਿਆ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਉਣੇ ਆ, ਕਿਉਂਕਿ ਆਪਾਂ ਨੂੰ ਪਤਾ ਇਹਨਾਂ ਨੂੰ ਇਸ ਕਰਕੇ ਡਰ ਆ ਹੁਣ ਵੀ ਸਾਡੀ ਪਾਰਟੀ ਹਾਰ ਨਾ ਜਾਵੇ ਕਿਤੇ। ਇਹਨਾਂ ਨੇ ਕੋਈ ਕੰਮਕਾਰ ਤਾਂ ਨਹੀਂ ਕਰਵਾਏ, ਇਹਨਾਂ ਨੂੰ ਪਤਾ ਵੀ ਕੰਮ ਜਿਹਦੇ ਕਰਵਾਏ ਹੋਣ ਤਾਂ ਇਹਨਾਂ ਨੂੰ ਬੋਲਣ ਦਾ ਫਾਇਦਾ, ਬੋਲਣ ਦੀ ਲੋੜ ਵੀ ਨਹੀਂ ਸੀ, ਲੋਕ ਆਪਣੇ ਆਪ ਹੀ ਵੋਟਾਂ ਪਾਉਣ ਦੇ। ਕਿਉਂਕਿ ਇਹਨਾਂ ਨੇ ਬਈ ਆਪਾਂ ਨੂੰ ਪਤਾ ਵੀ ਇਹਨਾਂ ਦੇ ਪੌਣੇ ਤਿੰਨ ਸਾਲ ਹੋ ਗਏ, ਕੋਈ ਇੱਕ ਪੰਜੀ ਦਾ ਕੰਮ ਵੀ ਨਹੀਂ ਕਰਿਆ, ਨਾ ਹੀ ਇਹਨਾਂ ਨੇ ਕੋਈ ਨੌਕਰੀਆਂ ਦਿੱਤੀਆਂ, ਵਾਅਦੇ ਵੱਡੇ ਵੱਡੇ ਕਰੇ ਆ। ਤੁਸੀਂ ਪਰਸੋਂ ਦੀ ਵੀਡੀਓ ਵੀ ਦੇਖੀ ਹੋਊ, ਜੋ ਆਪਣੇ ਮਾਸਟਰ ਮਾਸਟਰਨੀਆਂ ਰੋਡਾਂ ਦੇ ਉੱਪਰ ਆ ਕੇ ਇਹਨਾਂ ਦੀ ਪੂਰੀ ਚੰਗੀ ਤਰ੍ਹਾਂ ਫੁੱਲ ਬੇਇੱਜ਼ਤੀ ਕੀਤੀ ਆ ਸੀਐਮ ਭਗਵੰਤ ਮਾਨ ਦੀ, ਤੇ ਜੋ ਸੀਐਮ ਆਪਾਂ ਜਿਵੇਂ ਆਪਾਂ ਕਹਿ ਦਈਏ ਇਹਨਾਂ ਦਾ ਕੇਜਰੀਵਾਲ ਆ ਜੋ ਦਿੱਲੀ ਦਾ ਐਮਐਲਏ, ਜਿਹਨੂੰ ਕਿ ਇਹ ਪੰਜਾਬ ਦੇ ਵਿੱਚ ਦਖਲ ਪਹਿਲਾ ਨੰਬਰ ਤਾਂ ਦੇਣਾ ਨਹੀਂ ਚਾਹੀਦਾ, ਤੇ ਇਹ ਪੰਜਾਬ ਦੇ ਵਿੱਚ ਉਹਨੂੰ ਕਹਿਣ ਦਾ ਮਤਲਬ ਲਿਆਤਾ ਜਾਂਦਾ ਹੈਗਾ ਹਰ ਵਾਰ ਹਰ ਰੈਲੀ ਦੇ ਵਿੱਚ। ਤੁਸੀਂ ਦੇਖਿਆ ਹੋਊ ਗਿੱਦੜਬਾਹਾ ਦੇ ਦੋ ਵਾਰੀ ਰੈਲੀ ਹੋਈ ਆ ਉੱਥੇ, ਤੇ ਦੂਜਾ ਨੰਬਰ ਚੱਬੇਵਾਲ ਪਿੰਡ ਤੇ ਬਰਨਾਲਾ ਦੇ ਵਿੱਚ ਬਹੁਤ ਤਿੰਨ ਚਾਰ ਵਾਰੀ ਇਹਨਾਂ ਨੇ ਰੈਲੀਆਂ ਕਰ ਚੁੱਕੇ। ਹੁਣ ਇਹਨਾਂ ਨੂੰ ਇਹ ਆ ਵੀ ਅਸੀਂ ਜੋ ਬਰਨਾਲਾ ਸੀਟ ਆ ਇੱਥੋਂ ਵੀ ਅਸੀਂ ਜਿੱਤ ਜਾਈਏ, ਗਿੱਦੜਬਾਹਾ ਤੋਂ ਵੀ ਜਿੱਤ ਜਾਈਏ, ਬਠਿੰਡੇ ਤੋਂ ਵੀ ਜਿੱਤ ਜਾਈਏ, ਕਿਉਂਕਿ ਹਰ ਪਾਸੇ ਇਹਨਾਂ ਨੂੰ ਆਪਦੇ ਜੋ ਕੰਮ ਤਾਂ ਕਰਵਾਏ ਨਹੀਂ, ਇਹਨਾਂ ਨੂੰ ਹਰਦੇ ਹੋਏ ਨਜ਼ਰ ਆ ਰਹੇ ਆ ਆਮ ਆਦਮੀ ਪਾਰਟੀ ਦੇ ਲੋਕ। ਇਸ ਕਰਕੇ ਧੱਕਾ ਕਰ ਰਹੇ ਆਪਣੇ ਜੋ ਕਾਂਗਰਸੀਆਂ ਨਾਲ ਲਾ ਲਓ ਤੇ ਜੋ ਆਪਣੇ ਮਜ਼ਦੂਰ ਕਿਸਾਨ ਜਿਵੇਂ ਆਪਸ ਵਿੱਚ ਆਪਣੀ ਇਹੀ ਅਪੀਲ, ਆਪਸ ਵਿੱਚ ਨਾ ਲੜੋ, ਕਿਉਂਕਿ ਸਰਕਾਰਾਂ ਦਾ ਬਈ ਜੋ ਆਪਾਂ ਸ਼ੁਰੂ ਤੋਂ ਹੀ ਪਤਾ, ਇਹ ਵੋਟਾਂ ਪਵਾ ਕੇ ਸਾਈਡ ਤੇ ਬਹਿ ਜਾਣਗੇ ਤੇ ਆਪਣੇ ਲੋਕਾਂ ਨੂੰ ਲੜਾ ਦੇਣਗੇ। ਆਹਮਣੇ ਸਾਹਮਣੇ ਜਿਵੇਂ ਹੁਣ ਖੜੇ ਆਪਣੇ ਆਰਮੀ ਦੇ ਜਵਾਨ, ਤੇ ਫਿਰ ਵੀ ਆਪਣੇ ਜੋ ਇਹਨਾਂ ਦੇ ਆਮ ਆਦਮੀ ਬੰਦੇ ਜੋ ਆਮ ਆਦਮੀ ਦੇ ਤੇ ਸ਼ਰੇਆਮ ਬਈ ਡਾਂਗਾ ਚਲਾ ਰਹੇ ਆ ਕਾਂਗਰਸੀਆਂ ਤੇ, ਕਿਉਂਕਿ ਉਹ ਤੁਸੀਂ ਲਾਈਵ ਤਸਵੀਰਾਂ ਪੱਤਰਕਾਰ ਨੇ ਵੀ ਦਿਖਾਈਆਂ ਸੀ, ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਆ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਲਾਈਵ ਜੋ ਤੁਹਾਡੇ ਨਜ਼ਰ ਆ ਜਾਣੀਆਂ। ਤਾਂ ਕਰਕੇ ਆਪਾਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਬਈ, ਪਹਿਲਾ ਨੰਬਰ ਆਪਣੇ ਭਰਾਵਾਂ ਨੂੰ ਇੰਨੀ ਕੁ ਅਪੀਲ ਜ਼ਰੂਰ ਆ, ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਭਰਾ ਬਣ ਕੇ ਸੁਣਿਆ ਕਰੋ, ਕਿਉਂਕਿ ਆਪਣਾ ਤੁਹਾਡਾ ਤੁਹਾਡੇ ਸਿਰ ਤੇ ਚੈਨਲ ਚੱਲਣਾ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ, ਵਿਊ ਲੈਣ ਵਾਸਤੇ ਨਹੀਂ, ਆਪਾਂ ਪੰਜਾਬ ਨੂੰ ਜਾਗਰਿਤ ਕਰਦੇ ਆਂਗੇ। ਨਾ ਕੋਈ ਇਹਦੇ ਵਿੱਚ ਉਹ ਗੱਲ ਆ ਵੀ ਕੋਈ ਆਪਦੇ ਕੋਲੋਂ ਕੋਈ ਗੱਲ ਨਹੀਂ ਬਣਾਈ ਹੁੰਦੀ, ਜੋ ਆਪਾਂ ਲਾਈਵ ਤਸਵੀਰ ਕੋਈ ਜੋ ਸੁਣੀਆਂ ਹੁੰਦੀਆਂ ਖਬਰਾਂ ਉਹ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆਂਗੇ। ਤੇ ਆਪਣਾ ਬਾਈ ਪੰਜਾਬ ਦੇ ਮੁੱਦਿਆਂ ਤੇ ਚੈਨਲ ਹੈਗਾ, ਕੋਈ ਇਹ ਆਮ ਆਮ ਆਪਣੀਆਂ ਕੋਈ ਵੀਡੀਓ ਨਹੀਂ ਹੈਗੀਆਂ ਵਿਊ ਲੈਣ ਵਾਸਤੇ ਵੀ ਜਾਂ ਕੋਈ, ਕਿਉਂਕਿ ਆਪਣੇ ਭਰਾਵਾਂ ਦੇ ਵਿੱਚ ਪੰਜਾਬੀਆਂ ਦੇ ਇੰਨੀ ਕੁ ਖੂਬੀ ਜ਼ਰੂਰ ਆ, ਕਿਉਂਕਿ ਚੰਗੀ ਚੀਜ਼ ਨੂੰ ਬਾਈ ਕੋਈ ਨਹੀਂ ਸੁਣਦਾ, ਤੇ ਹੋਰ ਕੋਈ ਵੀਡੀਓ ਲਾ ਲਓ ਧਿਆਨ ਨਾਲ ਸੁਣਨਗੇ, ਤੇ ਜੇ ਕੋਈ ਪੰਜਾਬ ਦੀ ਗੱਲ ਕਰਦਾ ਉਹਨੂੰ ਕੋਈ ਨਹੀਂ ਸੁਣਦਾ। ਕਿਉਂਕਿ ਮੈਂ ਬਹੁਤ ਵਾਰੀ ਦੇਖਿਆ, ਇਹ ਮੈਂ ਪਰਸੋਂ ਦੀ ਵੀਡੀਓ ਪਾਈ, ਬਸ ਮੈਂ ਕਹਿਣਾ ਵੀ ਸੌ ਦੋ ਸੌ ਬੰਦੇ ਤੱਕ ਪਹੁੰਚੀ ਹੋਊ, ਕਿਉਂਕਿ ਬਈ ਇਹ ਇੰਨੀ ਕੁ ਨਾਕਾਮੀ ਆਪਣੇ ਭਰਾਵਾਂ 'ਚ, ਸ਼ੇਅਰ ਨਹੀਂ ਕਰਦੇ ਵੀਡੀਓ ਨੂੰ, ਵੀ ਵੱਡੇ ਵੱਡੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਬਈ, ਤਾਂ ਕਿ ਆਪਣਾ ਨੋਟੀਫਿਕੇਸ਼ਨ ਵੀ ਪਹੁੰਚਦਾ ਰਹੇ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਣਾ ਤੁਹਾਡੇ ਸਿਰ ਤੇ ਚੈਨਲ ਚੱਲਦਾ, ਪੰਜਾਬ ਦੇ ਮੁੱਦਿਆਂ ਤੇ ਚੈਨਲ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਹੈਗੇ ਜੀ।
ਤੇ ਹੁਣ ਜਿਵੇਂ ਆਪਾਂ ਤੁਹਾਨੂੰ ਕਹਿ ਦਈਏ, ਜੋ ਆਮ ਆਦਮੀ ਦੇ ਪਾਰਟੀ ਦੇ ਬੰਦੇ ਆ ਸ਼ਰੇਆਮ ਧੱਕਾ ਕਰ ਰਹੇ ਆ ਕਾਂਗਰਸੀਆਂ ਨਾਲ ਵੀ, ਤੇ ਜੋ ਉਹਨਾਂ ਦੇ ਵੀ ਬਈ ਆਹਮਣਾ ਸਾਹਮਣੇ ਫੁੱਲ, ਪਰ ਉਹਨਾਂ ਦਾ ਹਜੇ ਤੱਕ ਕੋਈ ਉਹਨਾਂ ਦਾ ਹਜੇ ਤੱਕ ਕੋਈ ਨਜ਼ਰ ਨਹੀਂ ਆਈ। ਕੋਈ ਵੀ ਵਿਅਕਤੀ ਨੇ ਅਜੇ ਤੱਕ ਇਹਨਾਂ ਤੱਕ ਕੋਈ ਕੁੱਟਮਾਰ ਨਹੀਂ ਕੀਤੀ, ਨਾ ਕਿਸੇ ਨੇ ਡਾਂਗ ਚਲਾਈ ਆ। ਇਹਨਾਂ ਦੇ ਸਮਾਂ ਦੀ ਉਲਟਾ ਇੱਕ ਬੰਦੇ ਨੇ, ਜੋ ਆਪਾਂ ਕਹਿ ਦਈਏ ਇੱਕ ਵਿਅਕਤੀ ਨੇ ਕਾਂਗਰਸੀ ਤੇ ਡਾਂਗ ਵੀ ਚਲਾਈਆਂ ਗਈਆਂ। ਕਿਉਂਕਿ ਬਈ ਆਰਮੀ ਵਾਲੇ ਨਾ ਹੋਣ, ਮੈਂ ਕਹਿਣਾ ਆਪਸ ਵਿੱਚ ਲੋਕ ਲੜ ਭਿੜ ਕੇ ਮਰ ਜਾਣ, ਆਪਸ ਵਿੱਚ ਸਿਰ ਪੜਵਾ ਲੈਣਗੇ। ਤੇ ਕਿਉਂਕਿ ਆਪਣੇ ਪੰਜਾਬੀਆਂ ਨੂੰ ਇਹ ਤਾਂ ਸ਼ੁਰੂ ਤੋਂ ਆਪਾਂ ਨੂੰ ਪਤਾ ਹੀ, ਆਪਣੇ ਲੋਕ ਇਹਨਾਂ ਦੇ ਮਗਰ ਲੱਗਦੇ ਆਏ ਆ। ਤੇ ਬਈ ਇਹਨਾਂ ਨੇ ਕੁਰਸੀਆਂ ਤੇ ਬਹਿ ਜਾਣਾ ਤੇ ਆਪਸ ਵਿੱਚ ਨਾ ਲੜੋ, ਕਿਉਂਕਿ ਕਦੋਂ ਦੀ ਆਈ ਹੋਈ ਹੈ, ਜਦੋਂ ਦੀ ਇਹ ਸਰਕਾਰ ਤਾਂ ਉਦੋਂ ਦਾ ਕੋਈ ਕੰਮ ਨਹੀਂ ਕਰਵਾਇਆ ਇਹਨਾਂ ਨੇ। ਕਿਉਂਕਿ ਜੇ ਕੰਮ ਕਰਵਾਇਆ ਹੋਣਾ ਤਾਂ ਇੰਨਾ ਇਹਨਾਂ ਨੂੰ ਕੱਢਣ ਦਾ ਜਲੂਸ ਲੋੜ ਹੀ ਨਹੀਂ ਸੀ, ਲੋਕ ਆਪਣੇ ਆਪ ਹੀ ਵੋਟਾਂ ਪਾਉਂਦੇ। ਹੁਣ ਇਹਨਾਂ ਨੂੰ ਡਰ ਆ ਵੀ ਇੱਧਰੋਂ ਵੀ ਨਾ ਹਰ ਜਾਈਏ, ਇੱਧਰੋਂ ਵੀ ਨਾ ਹਰ ਜਾਈਏ, ਇਸ ਕਰਕੇ ਆਪਣੇ ਭਰਾਵਾਂ ਨੂੰ ਭੜਕਾ ਰਹੇ ਆ ਜੋ ਆਪਣੇ ਪਾਰਟੀ ਦੇ ਉੱਥੋਂ ਦੇ। ਇੱਕ ਪਾਸੇ ਕਾਂਗਰਸੀ, ਇੱਕ ਪਾਸੇ ਜੋ ਆਮ ਆਦਮੀ ਦੀ ਪਾਰਟੀ ਦੇ ਬੰਦੇ ਖੜੇ ਆ, ਕੋਲੇ ਆਪਣੇ ਜਿਵੇਂ ਆਪਾਂ ਕਹਿ ਦਈਏ ਆਪਣੇ ਜਵਾਨ ਖੜੇ ਆ, ਪੰਜਾਬ ਪੁਲਿਸ ਖੜੀ ਹੈ ਕੋਲੇ ਰੋਕਣ ਵਾਸਤੇ, ਇਹਨਾਂ ਨੂੰ ਤਾਇਨਾਤ ਰਹਿੰਦੀ ਹੈ। ਜੋ ਆਪਾਂ ਕਹਿ ਦਈਏ ਚਲੋ ਸਮਾਜ ਸੇਵੀ ਆਪਣੇ ਪੰਜਾਬ ਦੇ ਉਹ ਵੀ, ਪਰ ਇੰਨਾ ਕੁ ਵਧੀਆ ਬਹੁਤ ਆ ਜੋ ਆਪਣੇ ਉਹ ਖੜੇ ਹੈਗੇ, ਨਹੀਂ ਤਾਂ ਲੋਕ ਆਪਸ ਵਿੱਚ ਬਈ ਲੜ ਭਿੜ ਕੇ ਇੱਕ ਦੂਜੇ ਦੇ ਸਿਰ ਪਾੜ ਦੇਣਗੇ। ਕਿਉਂਕਿ ਤੇ ਇਹਨਾਂ ਦਾ ਕੁਝ ਨਹੀਂ ਜਾਣਾ, ਇਹਨਾਂ ਨੇ ਤਾਂ ਕੁਰਸੀਆਂ ਤੇ ਬਹਿ ਜਾਣਾ, ਹੱਥ ਬੰਨ੍ਹ ਕੇ ਇੱਕ ਵਾਰ ਆਪਣੇ ਲੋਕਾਂ ਤੋਂ ਵੋਟਾਂ ਪਵਾ ਲੈਂਦੇ ਆ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਆਪਣੇ ਲੋਕ ਹਰ ਵਾਰ ਭੇਜੇ ਜਾਂਦੇ ਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਆਪਣੇ ਜੋ ਆਮ ਆਦਮੀ ਪਾਰਟੀ ਤੇ ਕਾਂਗਰਸੀ, ਤੇ ਜਿਵੇਂ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਡੇਰਾ ਬਾਬਾ ਨਾਨਕ ਤੋਂ, ਜੇ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆ ਜੀ, ਧੰਨਵਾਦ।